ਹੈ।
ਪ੍ਰਗਟ ਦਿਵਸ ਦੀਆਂ ਦੇਸ਼ ਵਾਸੀਆਂ ਨੂੰ ਕੀ ਕਹਿਣਾ?
ਮੇਰੇ ਦੇਸ਼ ਵਾਸੀਆਂ ਨੂੰ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਸ਼ੁਭਕਾਮਨਾਏਂ।
ਅੱਜ ਜਿਹੜਾ ਲੰਗਰ ਵੀ ਲਗਾਇਆ ਗਿਆ ਜੀ, ਕਦੋਂ ਦਾ ਲੰਗਰ ਚੱਲਿਆ ਤੇ ਕਦੋਂ ਤੱਕ ਚੱਲਿਆ, ਕਿੰਨੇ ਘੰਟੇ?
ਹਾਂਜੀ ਹਾਂਜੀ। ਹਾਂ, ਡੇਢ ਵਜੇ ਤੱਕ ਚੱਲਦਾ ਰਿਹਾ ਵਾ ਅਤੇ ਪੰਜ ਸਾਢੇ ਪੰਜ ਤੱਕ ਚੱਲਦਾ ਰਿਹਾ ਹੈ।
ਕੀ ਕੀ ਲੰਗਰ ਦੇ ਵਿੱਚ ਤਿਆਰ ਕੀਤਾ ਗਿਆ?
ਹਾਲੇ ਭਟੂਰੇ ਛੋਲੇ ਸੀ ਅਤੇ ਪੂੜੀ ਲੌਂਜੀ ਸੀ ਅਤੇ ਕੜਾਹ ਬਣਦਾ ਪਿਆ ਹਾਲੇ।
ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਲਗਵਾਈ।
ਹਾਂ, ਬਹੁਤ ਸਰ ਸਾਰੇ ਆਏ, ਮਹਾਨ ਹਸਤੀਆਂ ਆਈਆਂ ਇੱਥੇ, ਤੁਹਾਨੂੰ ਮਿਲ ਕੇ ਗਈਆਂ, ਤੁਹਾਨੂੰ ਬਹੁਤ ਚੰਗਾ ਲੱਗਾ।
ਠੀਕ ਹੈ ਜੀ। ਦਿਵਸ ਮੌਕੇ ਲੰਗਰ ਲਗਾਇਆ, ਉਹਦੇ ਬਾਰੇ।
ਮੇਰਾ ਨਾਂ ਜੀ ਵਿਨੋਦ ਮਹਿਰਾ। ਅੱਜ ਦਾ ਜਿਹੜਾ ਪ੍ਰਗਟ ਦਿਵਸ ਹੈ ਭਗਵਾਨ ਵਾਲਮੀਕੀ ਜੀ ਦਾ, ਸਭ ਨੂੰ ਉਹਨਾਂ ਦਾ ਆਸ਼ੀਰਵਾਦ ਮਿਲੇ, ਬਹੁਤ ਬਹੁਤ ਸ਼ੁਭਕਾਮਨਾ ਮਿਲੇ ਸਭ ਨੂੰ ਔਰ ਸਭ ਤੰਦਰੁਸਤੀਆਂ ਤਰੱਕੀਆਂ 'ਚ ਜਾਣ। ਉਹਨਾਂ ਦੇ ਆਸ਼ੀਰਵਾਦ ਸਾਰਿਆਂ ਨਾਲ ਹੈਗਾ ਔਰ ਸਰਬੱਤ ਦਾ ਭਲਾ ਸਭ ਨੂੰ ਆਸ਼ੀਰਵਾਦ ਸਾਡਾ ਵੀ, ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਆਸ਼ੀਰਵਾਦ, ਸਭ ਨੂੰ ਪਿਆਰ।
ਅੱਜ ਕਿੰਨੇ ਜਿਹੜਾ ਵਾ ਚੱਲਦਾ ਆ ਰਿਹਾ ਜੀ? ਵੀਹ ਪੱਚੀ ਸਾਲਾਂ ਤੋਂ
ਦੇਖੋ ਜੀ, ਮੈਂ ਜਦੋਂ ਦੀ ਹੋਸ਼ ਸੰਭਾਲੀ ਚੱਲਦਾ ਵੇ।
ਤੇ ਗਾਂਹ ਵੀ ਚੱਲਦਾ ਰਹੇ।
ਵੀਹ ਪੱਚੀ ਸਾਲ ਤੋਂ ਆਪਾਂ ਸਰਵ ਧਰਮ ਸੰਗਠਨ ਦੇ ਮੈਂਬਰ ਆ,
ਵੀਹ ਪੱਚੀ ਸਾਲ,
ਹਾਂਜੀ
ਉਦੋਂ ਦੇ ਹੀ ਆ ਰਹੇ ਆ।
ਮੇਰੀ ਆਪਣੀ ਚੌਂਹਠ ਸਾਲ ਦੀ ਉਮਰ ਹੋ ਗਈ ਹੈ।
ਜੀ।
ਮੈਂ ਬਚਪਨ ਤੋਂ ਹੀ ਵੇਖਦਾ ਰਿਹਾ ਸਭ ਕੁਛ ਔਰ ਹੁੰਮ ਹੁਮਾ ਕੇ ਜਾਈਦਾ ਨਾਲ।
ਅੱਜ ਕਿਹੜੀਆਂ ਕਿਹੜੀਆਂ ਹਸਤੀਆਂ ਪਹੁੰਚੀਆਂ, ਕਿਹੜੇ ਕਿਹੜੇ ਮੁੱਖ ਮਹਿਮਾਨ ਹਸਤੀਆਂ ਪਹੁੰਚੀਆਂ,
ਹਾਂਜੀ, ਮੁੱਖ ਮਹਿਮਾਨ ਦੇਖੋ, ਮੈਂ ਆਇਆ ਲੇਟ ਅੱਜ ਤੇ ਆਉਣਾ ਮੈਂ ਜਾਣ ਕੇ ਜ਼ਰੂਰ ਸੀ। ਭਗਵਾਨ ਅੱਗੇ ਜੋ ਵੀ ਉੱਥੇ ਮੰਦਰ ਉਹਨਾਂ ਦੇ ਹਾਜ਼ਰੀ ਲਵਾਉਣੀ ਲਵਾਈ, ਆਸ਼ੀਰਵਾਦ ਲੈਂਦੇ।
ਵਾਸੀਆਂ ਨੂੰ ਜੈ ਭਾਰਤ, ਜੈ ਭੀਮ, ਜੈ ਪ੍ਰਭੂ ਵਾਲਮੀਕ ਸਵਾਮੀ। ਅੱਜ ਅਸੀਂ ਮਹਾਰਿਸ਼ੀ ਵਾਲਮੀਕੀ ਸਵਾਮੀ ਜੀ ਦੇ ਜਨਮ ਉਪਲਕਸ਼ ਵਿੱਚ ਇੱਕ ਲੰਗਰ ਦਾ ਆਯੋਜਨ ਕੀਤਾ ਸੀ, ਜਿਸ ਵਿੱਚ ਮੇਰੇ ਸਾਰੇ ਸਾਥੀਆਂ ਨੇ ਮੇਰੇ ਨਾਲ ਬੜਾ ਸਹਿਯੋਗ ਦਿੱਤਾ, ਜਿਸ ਵਿੱਚ ਮਨੀਸ਼ ਤਿਵਾਰੀ, ਆਪਣੇ ਸੰਨੀ, ਬਲਦੇਵ, ਦੇਵ ਚਾਂਪ, ਅਰਜੁਨ ਗਿੱਲ, ਆਪਣੇ ਹੋਰ ਵੀ ਬਹੁਤ ਸਾਰੇ ਸਾਥੀਆਂ ਨੇ ਮੇਰੇ ਨਾਲ ਪੂਰਾ ਸਹਿਯੋਗ ਦਿੱਤਾ ਆ। ਅਤੇ ਹਰ ਸਾਲ ਸਾਨੂੰ ਤਕਰੀਬਨ ਇਹ ਵੀਹ ਪੱਚੀ ਸਾਲ ਤੋਂ ਇਹ ਲੰਗਰ ਚੱਲ ਰਿਹਾ ਆ। ਹਰ ਸਾਲ ਹੀ ਇੱਥੇ ਲੰਗਰ ਲੱਗਦਾ ਆ ਅਤੇ ਲੋਕ ਬੜੇ ਉਤਸ਼ਾਹ ਨਾਲ ਇੱਥੇ ਆਉਂਦੇ ਆ ਅਤੇ ਪ੍ਰਭੂ ਦਾ ਨਾਮ ਜਪ ਕੇ ਲੰਗਰ ਪ੍ਰਸ਼ਾਦ ਖਾ ਕੇ ਜਾਂਦੇ।
ਕਿਹੜੀਆਂ ਕਿਹੜੀਆਂ ਹਸਤੀਆਂ ਇੱਥੇ ਪਹੁੰਚੀਆਂ ਜੀ?
ਇੱਥੇ ਅੱਜ ਜੀ ਆਪਣੇ ਐਮ ਐਲ ਏ ਅਜੇ ਗੁਪਤਾ ਜੀ ਵੀ ਆਏ ਸੀ ਅਤੇ ਆਪਣੇ ਮੇਰੇ ਮਿੱਤਰ ਬਹੁਤ ਪਿਆਰੇ ਰਕੇਸ਼ ਸੈਲੀਬ੍ਰੇਸ਼ਨ ਉਹ ਵੀ ਆਏ ਸੀ, ਆਪਣੇ ਕੈਂਡੀ ਜੀ ਕੌਂਸਲਰ ਉਹ ਵੀ ਆਏ, ਰਵੀ ਵਿੱਕੀ ਦੱਤਾ ਜੀ ਵੀ ਆਏ ਸੀ, ਵਿਕਾਸ ਗਿੱਲ ਵੀ ਹੋ ਕੇ ਗਏ ਨੇ ਅਤੇ ਹੋਰ ਵੀ ਬੜੇ ਕਾਫੀ ਹਸਤੀਆਂ ਇੱਥੇ ਆਈਆਂ ਅਤੇ ਸਾਨੂੰ ਬੜੇ ਪਿਆਰ ਨਾਲ ਮਿਲ ਕੇ ਲੰਗਰ ਪ੍ਰਸ਼ਾਦ ਖਾ ਕੇ ਇੱਥੋਂ ਜਾ ਗਏ ਨੇ।